ਜੈਕਾਰਾ ਜਹਾਂਗੀਰ ਜੀ ਦਾ, ਬੋਲ ਸਾਂਚੇ ਦਰਬਾਰ ਕੀ ਜੈ। ਮੇਰੇ ਮਾਨਯਵਰ ਗੋਗਾ ਜੀ ਦੇ ਭਗਤ ਜਨ, ਆਪ ਜੀ ਨੂੰ ਮੈਂ ਗੋਗਾ ਨੌਮੀ ਦੇ ਅਵਸਰ ਤੇ ਮੁਬਾਰਕਬਾਦ ਦਿੰਦਾ ਹਾਂ ਅਤੇ ਉਹਨਾਂ ਦੇ ਜਨਮ ਦਿਨ ਤੇ, ਉਹਨਾਂ ਦੇ ਇਸ ਨੌਮੀ ਤੇ ਮੈਂ ਉਹਨਾਂ ਦਾ ਆਹਵਾਨ ਕਰਦਾ ਕਿ ਉਹ ਹਮੇਸ਼ਾ ਦੀ ਤਰ੍ਹਾਂ ਆਪਣੇ ਆਸਣ ਤੇ ਆਉਣ, ਆਪਣੇ ਆਸਣ ਤੇ ਆ ਕੇ ਸਾਰੀ ਜਨਤਾ ਨੂੰ, ਆਪਣੇ ਸੇਵਕਾਂ ਨੂੰ, ਸਾਰੇ ਸੰਸਾਰ ਨੂੰ ਉਹਨਾਂ ਦੀ ਤੇ ਕਿਰਪਾ ਕਰਨ ਅਤੇ ਉਹਨਾਂ ਦੀਆਂ ਮਨ ਚਾਹੀਆਂ ਤਮੰਨਾਵਾਂ ਨੂੰ ਪੂਰਾ ਕਰਨ। ਮੈਂ ਥੋੜ੍ਹਾ ਜਿਹਾ ਚਾਨਣਾ ਪਾਉਣਾ ਚਾਹਾਂਗਾ। ਸ਼੍ਰੀ ਗੋਗਾ ਜੀ ਮਹਾਰਾਜ, ਜਿਨ੍ਹਾਂ ਨੂੰ ਅਸੀਂ ਜਾਹਵੀਰ ਗੋਗਾ ਜੀ ਕਹਿੰਦੇ ਹਾਂ, ਗੁਰਦਾਸਪੁਰ ਵਿੱਚ ਅਠਾਈ ਜਨਵਰੀ ਦੋ ਹਜ਼ਾਰ ਸੱਤ ਨੂੰ ਗੁਰੂਕੁਲ ਡਿਗਰੀ ਕਾਲਜ ਵਿੱਚ ਬਿਰਾਜਮਾਨ ਹੋਏ ਸਨ ਔਰ ਉਸ ਦੇ ਬਾਅਦ ਉਹਨਾਂ ਦਾ ਜਨਮ ਦਿਨ ਔਰ ਨਹਾਉਣ ਦਾ ਸਮਾਂ ਇਸੇ ਹਮੇਸ਼ਾ ਦੀ ਤਰ੍ਹਾਂ ਪਿਛਲੇ ਸਮੇਂ ਤੋਂ ਮਨਾਇਆ ਜਾ ਰਿਹਾ ਹੈ ਔਰ ਹਿੰਦੁਸਤਾਨ ਦੇ ਸਾਰੇ ਹੀ ਚੌਹਾਨ ਪਰਿਵਾਰ, ਜਿਨ੍ਹਾਂ ਨੂੰ ਅਸੀਂ ਕੁਸ਼ਾਲ ਗੋਤਰ ਚ ਲੈਂਦੇ ਹਾਂ, ਮਸੌਨ ਜਾਤੀ ਚ ਲੈਂਦੇ ਹਾਂ, ਉਹ ਸਾਰਿਆਂ ਦੇ ਹੀ ਇਹ ਕੁਲ ਦੇਵਤਾ, ਉਹਦੇ ਜਠੇਰੇ ਜੇਵਰ ਪੁੱਤਰ ਵਾਸ਼ਲਾ ਨੰਦਨ, ਜਿਨ੍ਹਾਂ ਦਾ ਜਨਮ ਸਥਾਨ ਦਦਰੇਵਾ ਰਾਜਸਥਾਨ ਹੈ ਔਰ ਇਹ ਲਗਭਗ ਦੋ ਹਜ਼ਾਰ ਚਾਲੀ ਸਾਲ ਪਹਿਲਾਂ ਰਾਜ ਕਰਦੇ ਸਨ ਔਰ ਇਹ ਪਦਮਨਾਗ ਦੇ ਅਵਤਾਰ ਹਨ। ਇਸ ਵੇਲੇ ਨਾਗਾਂ ਦੀਆਂ ਇੱਕ ਸੌ ਅਠਾਨਵੇਂ ਕੁਲਾਂ ਹਨ, ਜਿਨ੍ਹਾਂ ਦੇ ਮਹਾਰਾਜੇ ਹਨ, ਰਾਜੇ ਹਨ। ਇਹਨਾਂ ਦੇ ਬਗੈਰ, ਇਹਨਾਂ ਦੇ ਪਹੁੰਚ ਦੇ ਬਗੈਰ, ਇਹਨਾਂ ਦੇ ਹੁਕਮ ਦੇ ਬਗੈਰ ਇਹਨਾਂ ਕੁਲਾਂ ਚੋਂ ਕੋਈ ਵੀ ਨਾਗ ਕਿਸੇ ਨੂੰ ਡੱਸ ਨਹੀਂ ਸਕਦਾ।
ਔਰ ਅੱਜ ਸਾਡੇ ਸਿਰ ਤੇ ਸਾਡੇ ਸਰਤਾਜ ਹਨ। ਚੌਹਾਨ ਪਰਿਵਾਰਾਂ ਨੂੰ ਆਪਣੀ ਪੂਰੀ ਛਤਰ ਛਾਇਆ 'ਚ ਰੱਖ ਕੇ ਬੈਠੇ ਹਨ ਔਰ ਮੈਂ ਇਹਨਾਂ ਦਾ ਇਸ ਸ਼ੁਭ ਘੜੀ ਤੇ ਸਵਾਗਤ ਕਰਦਾ ਹਾਂ। ਇਹਨਾਂ ਨੂੰ ਫਿਰ ਇੱਥੇ ਆਉਣ ਦਾ ਦੀ ਦਾਵਤ ਦਿੰਦਾ ਹਾਂ ਕਿ ਆਪਣੇ ਆਸਣ ਤੇ ਆਉਣ, ਆਪਣੇ ਆਸਣ ਤੇ ਆ ਕੇ ਸਾਡੀ ਇਸ ਸੰਗਤ ਨੂੰ ਚੌਹਾਨ ਪਰਿਵਾਰਾਂ ਦੇ ਇਲਾਵਾ, ਮਸੌਨ ਜਾਤੀ ਦੇ ਇਲਾਵਾ, ਚੌਹਾਨ ਜਾਤੀ ਦੇ ਇਲਾਵਾ ਇੱਕੀ ਕੌਮਾਂ ਜਿਨ੍ਹਾਂ ਦੇ ਜਠੇਰੇ ਹਨ, ਉਹਨਾਂ ਤੇ ਵੀ ਆਪਣੀ ਇਹ ਨਜ਼ਰ ਇਨਾਇਤ ਕਰਨ, ਤਾਂ ਕਿ ਉਹ ਵੀ ਆਪਣੇ ਪਰਿਵਾਰ ਲੈ ਕੇ, ਆਪਣੇ ਸੁੱਖ ਸਮਰਿੱਧੀ ਲੈ ਕੇ ਅੱਗੇ ਵਧ ਸਕਣ। ਮੈਂ ਆਪ ਸਭ ਨੂੰ ਬੇਨਤੀ ਕਰਦਾ ਹਾਂ ਕਿ ਆਪ ਸਤਾਰਾਂ ਅਗਸਤ ਦਿਨ ਐਤਵਾਰ ਸਵੇਰੇ ਸਾਢੇ ਨੌ ਵਜੇ ਹਵਨ ਵਿੱਚ ਸ਼ਾਮਲ ਹੋ ਕੇ, ਭੰਡਾਰੇ ਵਿੱਚ ਸ਼ਾਮਲ ਹੋ ਕੇ ਇਹਨਾਂ ਦੀ ਚਰਨ ਵਿਭੂਤੀ ਲੈਣ ਔਰ ਆ ਕੇ ਆਪਣੇ ਘਰ 'ਚ ਸੁਖਮਈ ਜੀਵਨ ਨੂੰ ਬਤੀਤ ਕਰਨ ਵਾਸਤੇ ਇਹਨਾਂ ਦੇ ਪ੍ਰਾਰਥਨਾ ਕਰਨ। ਆਪਣਾ ਇਹਨਾਂ ਦੀਆਂ ਬੇਟੀਆਂ।